ਕੁੱਤੇ ਦੇ ਮਰਨ ਤੇ ਰੱਖਿਆ ਪਾਠ, ਕਰਵਾਈ ਕੁੱਤੇ ਦੀ ਅੰਤਿਮ ਅਰਦਾਸ, ਵੀਡੀਓ ਹੋਈ ਬਹੁਤ ਹੀ ਵਾਇਰਲ। ਅਕਸਰ ਹੀ ਅੱਜਕੱਲ ਜਿੱਥੇ ਇਨਸਾਨੀ ਰਿਸ਼ਤਿਆਂ ਵਿੱਚ ਪਿਆਰ ਦਿਨੋਂ ਦਿਨ ਘਟਦਾ ਜਾ ਰਿਹਾ ਏ ਅਤੇ ਕਈ ਬੱਚੇ ਆਪਣੇ ਬਜ਼ੁਰਗ ਮਾਪਿਓ ਨੂੰ ਅਨਾਥ ਆਸ਼ਰਮਾਂ ਵਿੱਚ ਛੱਡ ਦਿੰਦੇ ਨੇ, ਉੱਥੇ ਹੀ ਹੁਣ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਦਰਅਸਲ ਇੱਕ ਪਰਿਵਾਰ ਆਪਣੇ ਕੁੱਤੇ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ ਸੀ ਅਤੇ ਜਦੋਂ ਉਸ ਦੀ ਮੌਤ ਹੋਈ ਤਾਂ ਪਰਿਵਾਰ ਵਾਲਿਆਂ ਨੇ ਉਸ ਦੀ ਇਨਸਾਨਾਂ ਵਾਂਗ ਅੰਤਿਮ ਅਰਦਾਸ ਕਰਵਾਈ। ਬੇਸ਼ੱਕ ਕੁੱਤਾ ਕਹਿਣ ਨੂੰ ਤਾਂ ਇੱਕ ਜਾਨਵਰ ਹੈ, ਪਰ ਇਹ ਵਫਾਦਾਰੀ ਇਨਸਾਨਾਂ ਤੋਂ ਵੀ ਵੱਧ ਕੇ ਕਰਦਾ ਏ। ਸੋ ਲੋਕ ਇਸ ਪਰਿਵਾਰ ਦੀ ਬਹੁਤ ਹੀ ਤਾਰੀਫ ਕਰ ਰਹੇ ਨੇ, ਕਿਉਂਕਿ ਇੱਕ ਪਾਸੇ ਜਿੱਥੇ ਕਈ ਲੋਕ ਆਪਣਾ ਪਰਿਵਾਰ ਹੁੰਦੇ ਹੋਏ ਵੀ ਬੇਸਹਾਰਾ ਰਹਿਣ ਲਈ ਮਜਬੂਰ ਹੁੰਦੇ ਨੇ ਅਤੇ ਇਹ ਵੀ ਨਹੀਂ ਪਤਾ ਹੁੰਦਾ ਕਿ ਉਹਨਾਂ ਦਾ ਅੰਤਿਮ ਸੰਸਕਾਰ ਕਿਸਨੇ ਕਦੋਂ ਅਤੇ ਕਿਵੇਂ ਕਰਨਾ ਏ, ਉੱਥੇ ਹੀ ਦੂਜੇ ਪਾਸੇ ਇਸ ਪਰਿਵਾਰ ਨੇ ਇੱਕ ਬੇਜ਼ੁਬਾਨ ਜਾਨਵਰ ਦਾ ਪੂਰੇ ਰੀਤੀ ਰਿਵਾਜਾਂ ਨਾਲ ਅੰਤਿਮ ਸੰਸਕਾਰ ਕੀਤਾ। ਬੇਸ਼ੱਕ ਇਹ ਇੱਕ ਜਾਨਵਰ ਸੀ, ਪਰ ਇਸ ਦੁਨੀਆ ਤੋਂ ਗਿਆ ਤਾਂ ਆਪਣੀ ਜੂਨ ਪੂਰੀ ਕਰਕੇ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।